30 ਜਣੇ ਸੀ ਘੱਟੋ ਘੱਟ ਅਸੀਂ, ਤੇ ਅੱਜ ਉਹਨਾਂ 30 ਵਿੱਚੋਂ ਮੈਂ ਹੀ ਇਕੱਲਾ ਯੂਨੀਵਰਸਿਟੀ ਗਿਆ ਪੰਜਾਬੀ ਯੂਨੀਵਰਸਿਟੀ ਪਟਿਆਲਾ, ਤੇ ਸਾਰੇ ਉੱਥੇ ਹੀ ਰਹਿ ਗਏ। ਬਾਕੀ ਆਪਦੀ ਆਪਦੀ ਕਿਸਮਤ ਹੁੰਦੀ ਆ, ਪਰ ਕੁਛ ਨਾ ਕੁਛ ਮਿਹਨਤ ਸਾਨੂੰ ਖੁਦ ਨੂੰ ਕਰਨੀ ਪੈਂਦੀ ਆ। ਸੋ ਤੁਹਾਡੇ ਕੋਲ ਟਾਈਮ ਆ ਮਿਹਨਤ ਕਰਨ ਦਾ। ਵਾਅਦਾ ਕਰੋ, ਚੰਗੇ ਗਾਣੇ ਸੁਣੋਗੇ ਔਰ ਨਸ਼ੇ ਤੋਂ ਇੰਨਾ ਦੂਰ ਰਹੋਗੇ ਜਿਵੇਂ ਆਹ ਧਰਤੀ ਆ, ਉੱਪਰ ਕੀ ਆ? ਕੀ? ਸੋ ਬੇਟਾ, ਆਪਾਂ ਸਾਰੇ ਪੰਜਾਬੀ ਹਾਂ। ਕੌਣ ਆ? ਪੰਜਾਬੀ। ਆਪਾਂ ਸਾਰੇ ਪੰਜਾਬੀ। ਆਪਾਂ ਸਾਰੇ ਸ਼ਹੀਦ ਊਧਮ ਸਿੰਘ ਦੇ ਵਾਰਸ ਹਾਂ। ਆਪਾਂ ਸਾਰੇ ਕਰਤਾਰ ਸਿੰਘ ਸਰਾਭੇ ਦੇ ਵਾਰਸ ਹਾਂ। ਆਪਾਂ ਸਾਰੇ ਸ਼ਹੀਦ ਊਧਮ ਸਿੰਘ ਦੇ ਵਾਰਸਾਂ ਬਾਰੇ ਦੱਸੋ। ਚੱਲ ਕੋਈ ਨਹੀਂ, ਉਹਨਾਂ ਬਾਰੇ ਜਾਣਦੇ ਹੋ ਸਾਰੇ? ਜਾਣਦੇ ਹੋ? ਤੁਹਾਡੇ ਲਿਖਿਆ ਕੰਧ ਤੇ ਉਹ ਕਿੰਨਾ ਘੈਂਟ ਲਿਖਿਆ, ਕੀ ਮੈਂ ਲਾਇਬ੍ਰੇਰੀ ਤੋਂ, ਕੀ ਲਿਖਿਆ ਹੋ? ਪੜ੍ਹਦੇ ਹੋ? ਜੇ ਪੜ੍ਹਦੇ ਹੋ ਪੁੱਤ ਤਾਂ ਬਹੁਤ ਸਿਆਣੇ ਹੋ, ਜੇ ਨਹੀਂ ਪੜ੍ਹਦੇ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਕਿਤਾਬਾਂ ਪੜ੍ਹੋ, ਮੋਬਾਈਲ ਤੇ ਨਾ ਜਾਓ। ਨਹੀਂ ਜਾਂਦੇ? ਵਾਅਦਾ? ਵਾਅਦਾ? ਤਾੜੀ ਮਾਰੋ ਆਪਦੇ ਲਈ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਆਰਾਮ ਨਾਲ ਬੈਠ ਕੇ ਸਾਨੂੰ 20-25 ਮਿੰਟ ਬਰਦਾਸ਼ਤ ਕੀਤਾ, ਨਾਟਕ ਦੇਖਿਆ। ਔਰ ਅਸੀਂ ਤੁਹਾਡੇ ਤੋਂ ਵਾਅਦਾ ਲੈਂਦੇ ਹਾਂ ਕਿ ਤੁਸੀਂ ਇਹ ਨਾਟਕ ਘਰੇ ਜਾ ਕੇ ਆਪਣੇ ਮੰਮੀ ਪਾਪਾ ਨਾਲ ਸ਼ੇਅਰ ਕਰੋਗੇ ਬਈ? ਪੱਕੀ ਗੱਲ ਆ? ਸੋ ਤੁਸੀਂ ਬਹੁਤ ਸਿਆਣੇ ਹੋ, ਦੱਬ ਕੇ ਪੜ੍ਹਾਈ ਕਰੋ। ਤੁਹਾਡੇ ਸਕੂਲ ਦਾ ਐਨਵਾਇਰਮੈਂਟ ਮੈਨੂੰ ਬੜਾ ਵਧੀਆ ਲੱਗਿਆ ਔਰ ਉਹਨੇ ਤੁਹਾਨੂੰ ਬਹੁਤ ਤਾਂ ਯਾਦ ਜਿਹੜੇ ਸਾਡੇ ਅਧਿਆਪਕ ਹੁੰਦੇ ਆ, ਇਹ ਸਾਨੂੰ ਬੜਾ ਕੁਝ ਦੱਸਣਾ ਚਾਹੁੰਦੇ ਹੁੰਦੇ ਆ, ਪਰ ਅਸੀਂ ਕਈ ਵਾਰ ਕਨਫਿਊਜ਼ ਹੋ ਜਾਂਦੇ ਹਾਂ ਵੀ ਨਹੀਂ ਯਾਰ। ਪੁੱਛਿਆ ਕਰੋ, ਦੱਬ ਕੇ ਪੜ੍ਹੋ, ਆਪਣੇ ਮਾਂ ਪਿਓ ਨਾਲ ਰੋਸ਼ਨ ਕਰੋ ਔਰ ਜ਼ਿੰਦਗੀ 'ਚ ਤਰੱਕੀ ਮਾਣੋ। ਤਾੜੀ ਮਾਰੋ ਆਪਦੇ ਲਈ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਨੀ ਹੈ ਜੀ, ਪਹਿਲੀ ਬੇਨਤੀ ਕਰਾਂਗਾ ਸਤਿਕਾਰਯੋਗ ਪ੍ਰਿੰਸੀਪਲ ਸਰ 2 ਮਿੰਟ ਲਈ ਮੰਚ ਤੇ ਆਉਣ ਔਰ ਨਾਟਕ ਪ੍ਰਤੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨ। ਔਰ ਦੂਜੀ ਬੇਨਤੀ ਕਰਾਂਗਾ ਜੀ, ਇਹ ਬੇਨਤੀ।